ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਆਸਾ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਸ਼ਬਦ ਹੈ Karta Ghar Aaya. ਨਸ ਵੰਜੋ ਕਿਲ ਵੇਖੋ Karta Ghar Aaya. ਇਸ ਸ਼ਬਦ ਨੂੰ ਜਦੋਂ ਆਪਾਂ ਬੀਬੀਆਂ ਦੇ ਸਕੇਲ ਤੇ ਸਿੱਖਦੇ ਹਾਂ ਤਾਂ ਪੰਜਵੇਂ ਕਾਲੇ ਤੇ ਸਹੀ ਰਹਿੰਦਾ ਹੈ, ਕਿਉਂਕਿ ਮੰਦ ਸਪਤਕ ਵਿੱਚ ਇਹ ਸ਼ਬਦ ਕੋਮਲ ਨੀ ਤੱਕ ਹੀ ਜਾ ਰਿਹਾ ਹੈ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਕੋਮਲ ਧਾ ਅਤੇ ਕੋਮਲ ਨੀ, ਇੱਥੇ ਤੱਕ ਹੀ ਸ਼ਬਦ ਦਾ ਚਲਣ ਹੈ। ਇਸ ਤੋਂ ਅੱਗੇ ਸ਼ਬਦ ਦਾ ਚਲਣ ਨਹੀਂ ਹੈ। ਆਸਾਨੀ ਨਾਲ ਬੀਬੀਆਂ ਅਤੇ ਛੋਟੇ ਬੱਚਿਆਂ ਇਸ ਨੂੰ ਗਾਇਨ ਕਰ ਸਕਦੀਆਂ ਹਨ, ਸਿੱਖ ਸਕਦੀਆਂ ਹਨ। ਤੇ ਪਹਿਲਾਂ ਆਪਾਂ ਦੇਖਦੇ ਹਾਂ ਸਥਾਈ ਤੇ ਇੱਕ ਅੰਤਰਾ, ਤੇ ਫਿਰ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। Karta Ghar Aaya, Karta Ghar Aaya, Karta Ghar Aaya, Karta Ghar Aaya. ਨਸ ਵੰਜੋ ਕਿਲ ਵੇਖੋ, ਨਸ ਵੰਜੋ ਕਿਲ ਵੇਖੋ, Karta Ghar Aaya, Karta Ghar Aaya, Karta Ghar Aaya, Karta Ghar Aaya. ਦੋ ਤਹਿ ਦੈਨ ਪਿਆ ਗੋਵਿੰਦ ਪ੍ਰਗਟਾਇਆ, ਦੂਤੈ ਦੈਨ ਪਿਆ ਗੋਵਿੰਦ ਪ੍ਰਗਟਾਇਆ, ਗੋਵਿੰਦ ਪ੍ਰਗਟਾਇਆ, ਗੋਵਿੰਦ ਪ੍ਰਗਟਾਇਆ। Karta Ghar Aaya, Karta Ghar Aaya, Karta Ghar Aaya, Karta Ghar Aaya. ਨਸ ਵੰਜੋ ਕਿਲ ਵੇਖੋ, ਨਸ ਵੰਜੋ ਕਿਲ ਵੇਖੋ, Karta Ghar Aaya, Karta Ghar Aaya. ਤੇ ਹੁਣ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ।
Karta Ghar Aaya, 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 Karta Ghar Aaya। ਇਸ ਤੋਂ ਬਾਅਦ ਜਦੋਂ ਆਪਾਂ ਅੰਤਰਾ ਲੈਂਦੇ ਹਾਂ, ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਸਾਧ ਸੰਗ ਵਖਾਣਿਆ, ਸਾਧ ਸੰਗ ਵਖਾਣਿਆ, ਪ੍ਰਗਟੇ ਗੋਪਾਲ ਗੋਬਿੰਦ ਲਾਲਨ, ਸਾਧ ਸੰਗ ਵਖਾਣਿਆ। ਸੇਮ ਇਸ ਦੇ ਨਾਲ ਜੁੜੇਗੀ ਲਾਈਨ ਇਸੇ ਤਰੀਕੇ ਨਾਲ। ਆਚਰਜ ਡੀਠਾ ਅਮਿਓ ਵੋਠਾ, ਗੁਰ ਪ੍ਰਸਾਦੀ ਜਾਣਿਆ। ਆਚਰਜ ਡੀਠਾ ਅਮਿਓ ਵੋਠਾ, ਗੁਰ ਪ੍ਰਸਾਦੀ ਜਾਣਿਆ, ਗੁਰ ਪ੍ਰਸਾਦੀ ਜਾਣਿਆ, ਗੁਰ ਪ੍ਰਸਾਦੀ ਜਾਣਿਆ। ਫਿਰ ਆ ਜਾਏਗਾ Karta Ghar Aaya, Karta Ghar Aaya, ਨਸ ਵੰਜੋ ਖਿਲ ਵੇਖੋ, ਨਸ ਵੰਜੋ ਖਿਲ ਵੇਖੋ। ਮੈਨੂੰ ਉਮੀਦ ਹੈ ਕਿ ਆਸਾਨੀ ਦੇ ਨਾਲ ਆਪ ਜੀ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।